ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਇਹਨੂੰ ਕਹਿੰਦੇ ਸਟਰਗਲ ਕਰਨਾ। ਪਾਣੀ ਖੜਾ ਸਾਈਡਾਂ ਤੇ ਆ। ਤੇ ਪਾਣੀ ਕੱਢਣ ਦੀ ਸਾਡੀ ਫੁੱਲ ਤਿਆਰੀ ਹੈ। ਪਹਿਲਾਂ ਹੀ ਮੋਟਰ ਨਾਲ ਕੱਢ ਚੁੱਕੇ ਹਾਂ, ਹੁਣ ਅਸੀਂ ਕਹੀਆਂ ਨਾਲ ਕੱਢਦੇ ਹਾਂ। ਆ ਇੱਥੋਂ ਪੱਟ ਕੇ ਵਾਹਣੀ ਬਾਹਰ ਨੂੰ ਕੱਢਦੇ ਪਾਣੀ। ਬਾਕੀ ਆ ਸਾਰਾ ਨੈਟ ਵਾਹੁਣਾ ਵਾਹ ਤਾਂ ਇਹ ਕਰੀ। ਹੁਣ ਕਰਦੇ ਹਾਂ ਹੱਲ ਪੱਟ ਕੇ, ਫਿਰ ਤੁਹਾਨੂੰ ਮਿਲਦੇ ਹਾਂ। ਚਾਚਾ ਪਾਉਂਦਾ ਲੀਹਾਂ ਲੰਮੀਆਂ, ਪਾਣੀ ਸੌਖਾ ਚਲਾ ਜੇ।
ਸੋ ਹਾਂਜੀ ਵੀਰੇ, ਅੱਜ ਆਪਾਂ ਜਿਹੜੀ ਫਰਸ਼ ਅੰਦਰਲੇ ਕਮਰੇ 'ਚ ਉੱਥੇ ਪਾਉਣੀ ਸ਼ੁਰੂ ਕਰਤੀ ਅਤੇ ਲੱਗੇ ਹੋਏ ਮਿਸਤਰੀ ਪਾ ਕੇ। ਅਤੇ ਅੱਜ ਮਤਲਬ ਕਿ ਬਾਹਰ ਮੀਂਹ ਵੀ ਪਈ ਜਾਂਦਾ, ਥੋੜ੍ਹਾ ਥੋੜ੍ਹਾ ਪਈ ਜਾਂਦਾ ਉਹ ਕੌਣ ਅਤੇ ਟਰਾਲੀ 'ਚ ਨਾ ਬਣਾਇਆ ਕੋਲ ਥੱਲੇ ਮੀਂਹ ਪੈ ਚਿੱਕੜ ਜਿਹਾ ਬਣ ਗਿਆ। ਅਤੇ
ਟਾਈਮ ਹੋ ਗਿਆ ਸ਼ਾਮ ਦੇ ਚਾਰ, ਆ ਮੀਂਹ ਪਈ ਜਾਂਦਾ। ਤਰੀਕ ਅੱਜ ਹੈਗੀ ਛੇ ਸਤੰਬਰ। ਬਾਹਰ ਮੀਂਹ ਫੁੱਲ ਤੇ ਪੱਠੇ ਅੰਦਰ ਹੀ ਚੱਲਣਗੇ ਅੱਜ ਸਾਰਿਆਂ ਨੂੰ। ਚਾਰ ਤੁਰਿਆਂ ਦਾ ਪਰ ਲਾਈ ਉਹਨੇ, ਪੌੜਾ ਮਾਰਤਾ ਸਾਰੇ, ਐ ਕੁਲਿਆ ਬੈਠਾ ਪੂਰਾ। ਚਾਰ ਪੈ ਗਿਆ, ਆਪਾਂ ਲਾ ਕੇ ਫਿਰ ਲੱਦਣਾ ਗੋਹਾ। ਚੱਲ ਪਰਾਂ। ਇਹ ਚਾਰ ਆਪਾਂ ਇਹਨਾਂ ਨੂੰ ਰਲਾਤਾ ਤਿੰਨਾਂ ਨੂੰ, ਤਿੰਨ ਇਸ ਲਾਈਨ 'ਚ ਆ, ਬਾਕੀ ਸਾਰੀਆਂ ਉਸ ਲਾਈਨ 'ਚ। ਮੀਂਹ ਪਈ ਜਾਂਦਾ ਜੇ। ਆ ਚੈੱਕ ਕਰੋ ਨਵਾਂ ਪੱਖਾ ਹੋ ਗਿਆ, ਦਸ ਦਿਨ, ਸੱਤ ਦਸ ਦਿਨ ਲੱਗੇ ਨੇ। ਨਹੀਂ ਅਜੇ ਹਟਣ ਦੇ ਕੋਈ ਚਾਂਸ ਨਹੀਂ ਗੇ। ਬਾਹਰ ਪਾਈ ਜਾਂਦੇ ਮਿਸਤਰੀ ਫਰਸ਼। ਇਹਨਾਂ ਨੂੰ ਰਲਾ ਤੇ। ਤੇ ਆਹ ਕੱਟਾ, ਆਹ ਵੱਛੀ ਆ, ਇੱਕ ਹੀ ਆ ਵੱਛੀ, ਬਾਕੀ ਆਪਣੇ ਸਾਰੇ ਮੱਝਾਂ ਹੀ ਨੇ। ਆਹ ਕੱਟਾ ਨੀਲੀ ਰਾਵੀ ਦਾ, ਇੱਕ ਝੋਟੀ ਆ ਨੀਲੀ ਰਾਵੀ ਦੀ, ਬਾਕੀ ਸਾਰੀਆਂ ਮੋਹਰਾ। ਆਹ ਮੱਝ ਮੋਹਰਾ ਦੀ, ਆਹ ਵੀ ਮੱਝ, ਆਹ ਵੀ ਮੱਝ, ਤਿੰਨੇ ਮੱਝਾਂ। ਇਹ ਬਹੁਤ ਦੋ ਰਹਿ ਗਈਆਂ ਕਾ ਤੇ ਕਾ ਇਹਨਾਂ, ਬਾਕੀ ਸਾਰੀਆਂ ਨੂੰ ਪੱਠੇ ਪਾ ਤੇ। ਲਓ ਵੀਰੇ, ਫਿਰ ਲੱਗਾ ਆਇਆ ਜੇ ਮੀਂਹ, ਤੇ ਮੀਂਹ ਫੁੱਲ ਪਈ ਜਾਂਦਾ। ਇਹ ਤਾਂ ਆ ਦਿਸਦਾ ਹੋਊਗਾ। ਇੱਧਰ ਇਹ ਆ ਮੀਂਹ ਪਈ ਜਾਂਦਾ, ਮਾੜਾ ਜਿਹਾ ਹਟ ਗਿਆ, ਘਟ ਗਿਆ ਵਿੱਚੋਂ। ਫਿਰ ਆ ਆ ਇੱਕ ਮਿੰਟ ਦੇ ਵਿੱਚ ਪਹਿਲਾਂ ਪਹਿਲਾਂ ਇੰਨਾ ਪਾਣੀ ਖਿਲਾਰ ਗਿਆ। ਪਰਨਾਲੇ ਚੱਲ ਪਏ ਪੂਰੇ। ਓ ਹਾਂਜੀ ਵੀਰੇ, ਟਾਈਮ ਹੋ ਗਿਆ ਸ਼ਾਮ ਦੇ ਸਾਢੇ ਪੰਜ, ਪੌਣੇ ਛੇ, ਤੇ ਮੋਟਰ ਲਾਈ ਆ। ਮੀਂਹ ਅੱਜ ਸਵੇਰੇ ਆਇਆ ਸੀ ਮਾੜਾ ਮੋਟਾ, ਨਾ ਮਾਤਰ ਆ, ਕੱਲ੍ਹ ਹੀ ਪਿਆ ਜਿਹੜਾ ਮੀਂਹ ਪਿਆ। ਤੇ ਅੱਜ ਪੂਰਾ ਤਿੱਖਾ ਧੁੱਪ ਲੱਗੀ, ਪਰ ਬੱਦਲਵਾਈ ਜੀ ਤਾਂ ਵੈਸੇ ਮਾੜੀ ਮਾੜੀ ਹੈਗੀ ਸੀ। ਤੇ ਆਪਾਂ ਚਲਾਈ ਆ ਇੱਥੇ ਆਪਣੇ ਘਰ ਕੋਲ ਨੈੱਟ, ਮੋਟਰ ਚਲਾਈ ਆ, ਤੇ ਵੇਹਨੇ ਆ ਕੀ ਬਣਦਾ, ਚੱਲੀ ਜਾਂਦੀ ਜਾਂ ਬੰਦ ਪਈ ਆ। ਗੰਦ ਬੜਾ ਸਪਰੇਅ ਮਾਰ। ਹਾਂਜੀ, ਇੱਥੇ ਵੀ ਹੁਣ ਨੈੱਟ ਲੱਗ ਜਾਣਾ ਬਸ। ਜਿੱਦਾਂ ਪਾਣੀ ਸੁੱਕ ਗਿਆ ਇੱਕ ਅੱਧੇ ਦਿਨ ਚ, ਉੱਦਣ ਹੀ ਲੇਬਰ ਆ ਜੂਗੀ ਨੈੱਟ ਵਾਲੀ। ਵੇਹਨੇ ਦੋ ਦਿਨਾਂ ਸੁੱਕਦਾ, ਤਿੰਨਾਂ 'ਚ ਸੁੱਕਦਾ। ਤੇ ਆਹ ਲਾਈ ਮੋਟਰ ਆਪਾਂ, ਚੱਲੀ ਜਾਂਦੀ ਆ। ਇੱਧਰੋਂ ਪਾਣੀ ਚੱਕ ਕੇ ਇੱਧਰ ਸੁੱਟਿਆ ਝੋਨੇ ਨੂੰ। ਬਾਕੀ ਧੁੱਪ ਅੱਜ ਅੱਖਾਂ 'ਚ ਪਈ ਜਾਂਦੀ ਹੁਣ ਪੂਰੀ, ਸ਼ਾਮ ਦਾ ਟਾਈਮ ਆ। ਜਿਹੜਾ ਉਹ ਨੈੱਟ ਪਿੰਡ ਵਾਲਾ, ਉੱਥੋਂ ਪਾਣੀ ਜਿਹੜਾ ਸੁੱਕ ਕੋਈ ਸੁੱਕ ਗਿਆ, ਕੁਛ ਕੱਢਤਾ ਸੀ, ਕਿਉਂਕਿ ਵਿੱਚੋਂ ਦੋ ਦਿਨ ਮੀਂਹ ਖੜਾ ਸੀਗਾ ਤੇ ਉੱਦਣ ਉੱਥੇ ਮੋਟਰ ਲਾ ਕੇ ਪਾਣੀ ਉੱਥੋਂ ਕੱਢਤਾ ਸੀ। ਤੇ ਕੱਲ੍ਹ ਫੇਰ ਪੈ ਗਿਆ, ਵਾਹਵਾ ਪੈ ਗਿਆ ਮੀਂਹ। ਤੇ ਹੁਣ ਇਹਦੇ ਉਹਦੇ ਤਾਂ ਪਾਣੀ ਹੁਣ ਧੁੱਪ ਨਾਲ ਇੱਕ ਅੱਧੀ ਧੁੱਪ ਸੁੱਕ ਜੂਗਾ। ਹੁਣ ਉੱਥੇ ਮੋਟਰ ਦੀ ਲੋੜ ਨਹੀਂ, ਪਾਣੀ ਚਿੱਕੜ ਆ ਉੱਥੇ ਇਕੱਲਾ। ਇੱਥੇ ਪਾਣੀ ਖੜਾ, ਹੁਣ ਇੱਥੇ ਕੱਢਣੀ ਆ, ਕੱਢ ਕੇ ਤੇ ਫੇਰ ਹੀ ਨੈੱਟ ਲੱਗੂ ਤੇ ਫੇਰ ਹੀ ਖੀਰਾ ਲੱਗੂਗਾ। ਵਾਹਣ ਵਾਹ ਵਾਹ ਕੇ ਤੇ ਉੱਦਣ ਅੱਧਾ ਪੌਣਾ ਘੰਟੇ ਬਾਅਦ ਹੀ ਮੀਂਹ ਪੈ ਗਿਆ। ਉਦੋਂ ਉਹ ਮੀਂਹ ਪਿਆ, ਅਜੇ ਤੱਕ ਚਿੱਕੜ ਨਹੀਂ ਸੁੱਕਾ, ਉੱਤੋਂ ਫੇਰ ਮੀਂਹ ਪੈ ਗਿਆ। ਬਾਅਦ ਅੱਜ ਅੱਜ ਘੱਟ ਤੋਂ ਘੱਟ ਪੰਜ ਹਫ਼ਤੇ ਬਾਅਦ, ਹਫ਼ਤੇ ਦਸਾਂ ਦਿਨਾਂ ਬਾਅਦ ਧੁੱਪ ਅੱਜ ਵੇਖੀ ਜਾ ਕੇ। ਧੁੱਪ ਵੇਖਣ ਦੇ ਕੋਈ ਚਾਂਸ ਹੀ ਨਹੀਂ ਮਿਲੇ।
ਪਾਣੀ ਵੈਸੇ ਥੋੜਾ ਪਰ ਸੁੱਕ ਜੂਗਾ ਛੇਤੀ। ਇੱਧਰ ਝੋਨੇ ਨਿਸਰਨ ਲੱਗ ਪਏ। ਆਹ ਇੱਕ ਸੌ ਇਕੱਤੀ ਝੋਨਾ ਇਹ ਨਿਸਰ ਗਿਆ ਸਾਰਾ। ਤੇ ਇਹ ਸ਼ਾਰਟ ਟਾਈਮ ਵੈਰਾਈਟੀ ਆ, ਛੇਤੀ ਪੱਕ ਜੂਗੀ। ਇੱਧਰ ਧੁੱਪ ਪੈਂਦੀ, ਕਿੱਡਾ ਸੋਹਣਾ ਵਧੀਆ ਲੱਗਦਾ ਸੜਕ ਦੇ ਉੱਤੇ ਆਪਾਂ ਸਾਰਾ ਘਰ। ਕਰੋ ਚੈੱਕ, ਮੌਸਮ ਸਾਫ ਆ, ਵਿਊ। ਲੋ ਵੀਰੇ, ਮੋਟਰ ਆਪਾਂ ਨੈਟ ਚਲਾ ਚਲਾਈ ਹੋਈ, ਘੰਟਾ ਡੇਢ ਘੰਟਾ ਹੋ ਗਿਆ ਤੇ ਗੇੜਾ ਮਾਰਨਾ ਹੈ। ਪਾਣੀ ਮੀਂਹ ਦਾ ਬਹੁਤ ਖੜਾ ਸੀ, ਕਰੋ ਚੈੱਕ। ਔਰ ਇਹ ਵਾਣੀ ਪੱਟ ਕੇ ਤੇ ਆ ਆਉਂਦੀ ਆ। ਆ ਮੋਟਰ ਇੱਧਰ ਚਲਾਈ ਹੋਈ ਹੈ, ਪਾਣੀ ਤੁਰਿਆ ਆਉਂਦਾ ਇਹ ਤਾਂ ਪੂਰਾ। ਤੇ ਉਹ ਇੱਧਰੋਂ ਪਾਣੀ ਨਿਕਲ ਗਿਆ ਸੀ, ਉਹ ਉੱਥੋਂ ਜਿਹੜਾ ਨਾਲ ਨੈਟ ਲੱਗਣਾ ਹੁਣ ਨਵਾਂ। ਲੇਬਰ ਜਿਹੜੀ ਦੋ ਤਿੰਨ ਦਿਨਾਂ ਦੀ ਲੇਬਰ ਆ ਜੂਗੀ, ਉਹ ਪਾਣੀ ਸੁੱਕ ਜੂਗਾ, ਫਿਰ ਵਾਹਣ ਵਾਹ ਦੇਣੇ ਬਸ, ਸਵੇਰੇ ਪਰਸੋਂ ਵਾਹ ਦਾਂਗੇ। ਸੁੱਕਾ ਪਿਆ ਪਾਣੀ, ਪਾਣੀ ਆ ਵੀ ਥੋੜਾ ਹੀ ਆ, ਬਸ ਤੁਰਿਆ ਆਉਂਦਾ ਹੁਣ ਤਾਂ ਮਸਾਂ। ਇੱਥੋਂ ਮਾੜਾ ਕਰਦੇ ਹਾਂ ਸੈੱਟ, ਫਿਰ ਚੱਲਦੇ ਹਾਂ ਆਪਾਂ। ਤੇ ਲੋ ਵੀਰੇ, ਪਾਣੀ ਇੱਧਰ ਮੋਟਰ ਇੱਕ ਵਾਰੀ ਬੰਦ ਕਰਤੀ, ਪਾਣੀ ਜਿਹਾ ਇਕੱਠਾ ਹੋ ਜਾਊਗਾ ਬਸ, ਜਦੋਂ ਸੂਟਾ ਮਾਰ ਜਾਂਦਾ ਮਾਰ ਜੂਗੀ, ਫਿਰ ਪਾਣੀ ਚਕਾਉਣਾ ਪਊ। ਹੁਣ ਇੱਕ ਵਾਰੀ ਆਪਾਂ ਬੰਦ ਹੀ ਕਰਤੀ, ਜਦੋਂ ਪਾਣੀ ਜਿਹਾ ਇਕੱਠਾ ਹੋ ਗਿਆ ਉਦੋਂ ਫਿਰ ਚਲਾ ਦਾਂਗੇ, ਉਹਦੇ ਨਾਲ ਸੂਟਾ ਨਹੀਂ ਮਾਰਦੀ। ਤੇ ਇਸ ਵੀਡੀਓ ਦੀ ਆਪਾਂ ਐਂਡਿੰਗ ਇੱਥੇ ਹੀ ਕਰਦੇ ਹਾਂ। ਸੋ ਜਲਦ ਮਿਲਦੇ ਹਾਂ ਕਿਸੇ ਨਵੀਂ ਅਗਲੀ ਵੀਡੀਓ 'ਚ। ਧੰਨਵਾਦ ਸਾਰੇ ਵੀਰਾਂ ਦਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਜਿਓ। ਧੰਨਵਾਦ ਸਾਰੇ ਵੀਰਾਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।